ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ PENDU ZIMIDAAR Facebook page ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅਕਸਰ ਹੀ ਤੁਸੀਂ ਆਪਣੇ ਚੈਨਲ ਜਾਂ ਪੇਜ ਦੇ ਉੱਤੇ ਦੇਖਦੇ ਰਹਿੰਦੇ ਹੋ ਵੀ ਆਪਾਂ ਤੁਹਾਨੂੰ ਚੰਗੇ ਚੰਗੇ ਸਟੱਡ ਫਾਰਮਾਂ ਦੀਆਂ ਵੀਡੀਓਜ਼ ਦਿਖਾਉਣੇ ਰਹਿੰਦੇ ਆ, ਤੇ ਅੱਜ ਜਿਹੜੀ ਆਪਾਂ ਇੱਕ ਵੱਖਰੀ ਵੀਡੀਓ ਬਣਾਈ ਆ, ਅੱਜ ਆਪਾਂ ਨਾ ਤੁਹਾਨੂੰ ਚੰਗੀ ਬਰੀਡ ਦੇ ਉੱਤੇ ਬਾਈ ਵਰਗੇ ਕੰਮ ਕਰਦੇ ਆ ਮੱਝਾਂ ਦਾ, ਤੇ ਇਹਨਾਂ ਦੇ ਕੋਲੇ ਨਾ ਚੰਗੀ ਕਲੈਕਸ਼ਨ ਆ ਫਾਰਮ ਦੇ ਉੱਤੇ, ਤੇ ਬਰੀਡ ਜਿਵੇਂ ਹਰਿਆਣੇ ਦੇ ਵਿੱਚ ਕਹਿੰਦੇ ਕਹਾਉਂਦੇ ਬੁੱਲ ਨੇ, ਸਾਹਣ ਨੇ ਜਿਹੜੇ, ਉਹਨਾਂ ਦਾ ਇੱਕ ਤੋਂ ਇੱਕ ਨਾਮੀ ਬੁੱਲ ਦਾ ਬਾਈ ਵਰਗਿਆਂ ਦੇ ਘਰੇ ਕੱਟਾ ਕੱਟੀ ਤੇ ਝੋਟੀਆਂ ਖੜੀਆਂ ਨੇ, ਮੱਝਾਂ ਚੰਗੇ ਦੁਧਾਰੂ ਪਸ਼ੂ ਖੜੇ ਆ। ਤੇ ਵੈਸੇ ਸ਼ੌਂਕੀਆ ਤੌਰ ਤੇ ਹੀ ਆਪਾਂ ਅੱਜ ਬਾਈ ਫੂਲੇ ਦੀ ਵੀਡੀਓ ਕਰਨ ਲੱਗੇ ਆ। ਵੱਡਾ ਬਾਈ ਇੱਧਰ ਆਪਣੇ ਨਾਲ ਫੂਲਾ ਖੜਾ ਹੈਗਾ, ਤੇ ਨਾਲ ਇੱਧਰਲੇ ਪਾਸੇ ਬਾਈ ਆਪਣੇ ਨਾਲ, ਬਾਈ ਜੀ ਦਾ ਨਾਮ ਕਾਲਾ, ਛੋਟਾ ਭਰਾ ਕਾਲਾ ਖੜਾ ਆਪਣਾ। ਤੇ ਵੈਸੇ ਬਾਈ ਫੂਲੇ ਦਾ ਜਿਹੜਾ ਪਿੱਛਾ ਹੈਗਾ, ਮੇਰੇ ਪਿੰਡ ਮੌੜ ਨਾਭੇ ਵਾਲਾ ਪਿੰਡ ਆ ਬਾਈ ਦਾ, ਇੱਥੇ ਆਪਦੇ ਨਾਨਕੇ ਘਰ ਪਿੰਡ jiwan singh wala ਰਹਿੰਦੇ ਆ ਬਾਈ ਵਰਗੇ। ਰੋਡ ਦੇ ਉੱਤੇ ਹੀ ਫਾਰਮ ਆ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ jiwan singh wala, Talwandi Sabo ਤੋਂ ਤਕਰੀਬਨ ਬਾਈ ਫੂਲੇ 8-10 ਕਿਲੋਮੀਟਰ ਹੋਣਾ ਨਾ, ਜਿਹੜਾ ਬਠਿੰਡੇ ਵਾਲਾ ਮੇਨ ਹਾਈਵੇ ਆਉਂਦਾ।
ਹਾਂਜੀ।
ਤੇ ਅੱਜ ਤੁਹਾਨੂੰ ਇੱਕ ਚੰਗੀ ਕਲੈਕਸ਼ਨ ਦਿਖਾਉਣੀ ਆ ਵੀ ਜਿਹੜੇ ਭਰਾ ਬਰੀਡ ਦੇ ਉੱਤੇ ਕੰਮ ਕਰਦੇ ਆ। ਜਿਵੇਂ ਆਪਾਂ ਅਕਸਰ ਹੀ ਗੱਲਾਂ ਬਾਤਾਂ ਹਰਿਆਣੇ ਵਾਲੇ ਭਰਾਵਾਂ ਦੀਆਂ ਸੁਣਦੇ ਰਹਿੰਦੇ ਆ ਵੀ ਯਾਰ ਹਰਿਆਣੇ ਦੇ ਵਿੱਚ ਮੱਝਾਂ ਬਹੁਤ ਜ਼ਿਆਦਾ ਚੰਗੀਆਂ ਤਕੜੀਆਂ ਝੋਟੀਆਂ ਨੇ, ਕਲੈਕਸ਼ਨ ਬਹੁਤ ਵਧੀਆ, ਪਰ ਇਹੋ ਜਿਹੀ ਗੱਲ ਨਹੀਂ, ਪੰਜਾਬ ਦੇ ਵਿੱਚ ਬਹੁਤ ਚੰਗੀ ਬਰੀਡ ਦੇ ਉੱਤੇ ਆਪਣੇ ਕੰਮ ਹੋ ਰਿਹਾ। ਤੇ ਉਹਦੀ ਇੱਕ ਐਗਜ਼ਾਮਪਲ ਬਾਈ ਫੂਲੇ ਵਰਗੇ ਤੇ ਬਾਈ ਕਾਲੇ ਵਰਗੇ ਇੱਧਰ ਆਪਣੇ ਨਾਲ ਖੜਿਆ। ਚੰਗੀਆਂ ਮੱਝਾਂ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਤੇ ਇੱਕ ਮੈਂ ਤੁਹਾਨੂੰ ਮੋਟੀ ਜੀ ਗੱਲ ਦੱਸਦਾ ਵੀ ਜੇ ਕਿਸੇ ਭਰਾ ਦਾ ਮਨ ਬਣਦਾ ਸ਼ੌਂਕੀਆ ਤੌਰ ਤੇ ਕੋਈ ਸ਼ੋਅ ਦੇ ਵਿੱਚ ਲਾਉਣ ਵਾਲੀ, ਕੰਪੀਟੀਸ਼ਨ ਲੜਨ ਵਾਲੀ ਕੋਈ ਮੱਝ ਕੱਟੀ ਖਰੀਦਣੀ ਆ, ਤਾਂ ਉਹ ਬਾਈ ਵਰਗਿਆਂ ਕੋਲੇ ਹੁੰਦੀਆਂ ਨੇ। ਤੇ ਕੱਲੀ ਕੱਲੀ ਮੱਝ ਦੀ ਆਪਾਂ ਡਿਟੇਲ ਲਵਾਂਗੇ। ਬਾਈ ਕਾਲਾ ਸਾਨੂੰ ਡਿਟੇਲ ਦੇ ਨਾਲ ਸਾਰੀ ਗੱਲਬਾਤ ਮੱਝਾਂ ਬਾਰੇ ਦੱਸੂਗਾ। ਕਾਲੇ ਬਾਈ, ਆਪਾਂ ਭਰਾਵਾਂ ਦਾ ਸਮਾਂ ਜ਼ਿਆਦਾ ਨਾ ਖਰਾਬ ਕਰਦੇ ਹੋਈਏ ਸਟਾਰਟ ਕਰੀਏ ਹਨਾ, ਕਲਿੱਪਾਂ ਦੇ ਵਿੱਚ ਆਪਾਂ ਕਲੈਕਸ਼ਨ ਦਿਖਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਕੱਲੇ ਕੱਲੇ ਆਪਣੇ ਮੱਝਾਂ ਦੀ ਤੇ ਕੱਟੀਆਂ ਦੀ ਡਿਟੇਲ ਦੇ ਦਿਓ।
ਇਹ ਆਪਣੀ ਵੱਡੀ ਮੱਝ ਦਾ ਕੱਟਾ ਜੀ, 77 5 77 ਦਾ ਹੈ, ਤੇ ਉਹਨੇ ਪਹਿਲਾਂ ਚਾਰ ਕੱਟੀਆਂ ਦਿੱਤੀਆਂ, ਐਤਕੀ ਕੱਟਾ ਆਇਆ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਮੱਝ ਆਪਣੇ ਕੋਲ ਹੀ ਆ ਪਹਿਲਾਂ 3-4 ਸੂਇਆਂ ਤੋਂ।
ਹਾਂ, ਆਪਣੇ ਕੋਲ ਹੀ ਹੈ। ਹਾਂ, ਪੰਜਵਾਂ ਸੂਆ ਸੂਈ ਆ, ਪੰਜੇ ਸੂਏ ਆਪਣੇ ਕੋਲ ਹੀ ਆ।
ਠੀਕ ਆ ਬਾਈ, ਕੱਲੇ ਕੱਲੇ ਦਾ ਦੱਸ ਦਿਓ ਹਨਾ।
ਹਾਂ, ਆ ਵੀ ਉਹ ਇਹ ਕੱਟੇ ਦੀ ਭੈਣ ਹੀ ਹੈ।
ਠੀਕ ਆ ਬਾਈ।
ਇਹ ਤੂਫਾਨ ਦੀ ਆ ਬਈ, ਜਿਹੜਾ ਅਰਜਨ ਵਾਲਿਆਂ ਕੋਲੇ ਆ, ਕੁੰਗੜ ਵਾਲਿਆਂ ਕੋਲੇ, ਇਹ ਤੂਫਾਨ ਦੀ ਹੈਗੀ।
ਅੱਛਾ ਜੀ, ਹਾਂਜੀ, ਅੱਛਾ ਜੀ,
ਆਹ M51 ਦੀ ਆ, ਉਹ ਮੱਝ ਆਪਾਂ ਸੇਲ ਕਰਤੀ ਸੀਗੀ।
ਠੀਕ ਆ ਬਾਈ।
ਆਹ ਫੇਰ ਗਾਹਾਂ ਬਈ 14 70 10 ਦੀ ਆ ਗਈ, ਤੇ ਇਹ ਉਹ ਵੱਡੀ ਮੱਝ ਦੀ ਹੈ, ਉਸ ਕੱਟੇ ਦੀ ਭੈਣੀ।
ਹਾਂ, ਠੀਕ ਆ ਬਾਈ, ਠੀਕ ਆ ਬਾਈ। ਇਹ ਤਿੰਨ ਆ ਗਏ ਉਸੇ ਮੱਝ ਦੇ ਹਨਾ।
ਹਾਂ, ਇਹ ਵੀ ਝੋਟੀ 14 70 10 ਦੀ ਹੈ, ਇਹਦੀ ਮਾਂ ਆਪਾਂ ਸੇਲ ਕਰਤੀ ਸੀਗੀ।
ਠੀਕ ਆ ਬਾਈ, ਠੀਕ ਆ ਜੀ।
ਹਾਂਜੀ, ਆਹ B1 330 ਦੀ ਹੈ, ਹਰਿਆਣੇ ਵਾਲੇ HLDV ਦੇ ਸੀਮਨ ਦੀ। ਇਹ ਇਹਦੀ ਮਾਂ ਨਾਲ ਹੀ ਖੜੀ ਹੈ।
ਠੀਕ ਆ ਬਾਈ। ਇਹ ਦੋਨੇ ਮਾਵਾਂ ਧੀਆਂ ਹੋ ਗਈਆਂ ਬਾਈ।
ਹਾਂ, ਇਹ ਮਾਵਾਂ ਧੀਆਂ ਬਾਈ।
ਇਹ ਕਿੰਨੀ ਕੁ ਉਮਰ ਦੀ ਹੋ ਗਈ ਬਾਈ?
ਇਹ ਬਾਈ ਹੁਣ ਦੋ ਦੰਦ ਹੋਈ ਹੈ।
ਦੋ ਦੰਦ ਹੋਈ ਆ।
ਹਾਂ,
ਤੇ ਮਾਂ ਦਾ ਕਿੰਨਵਾਂ ਸੂਏ ਦੀ ਬੱਚੀ ਆ ਇਹ?
ਮਾਂ ਦੇ ਇਹ ਤੀਜੇ ਸੂਏ ਦੀ ਬੱਚੀ ਆ, ਹੁਣ ਚੌਥੇ ਗੱਭਣ ਹੈ ਬਾਈ।
ਦੁਬਾਰੇ ਜਿਵੇਂ ਜਿਹੜੀ ਮੱਝ ਜਿਹੜੇ ਸਾਹਣ ਤੋਂ ਬੁੱਲ ਤੋਂ ਹੁਣ ਪ੍ਰੈਗਨੈਂਟ ਆ ਬਾਈ, ਉਹ ਵੀ ਸਾਰਾ ਨਾਲ ਕਲੀਅਰ ਕਰ ਦਿਓ ਹਨਾ, ਕੱਲੀ ਕੱਲੀ ਮੱਝ।
ਹਾਂ, ਇਹ ਮੇਰੇ ਧਿਆਨ ਚ ਨਹੀਂ ਆ ਰਹੀ, ਮੋਬਾਈਲ ਚ ਆ ਥੋੜਾ ਜਿਹਾ ਰਿਕਾਰਡ।
ਠੀਕ ਆ, ਵੀ ਇਹ ਵੀ ਚੰਗੇ ਸੀਮਨ ਤੋਂ ਆ ਬਾਈ।
ਹਾਂ ਹਾਂ, ਇਹ ਮੱਝ ਥੋੜੀ ਆਪਣੇ ਸੂਣ ਚ ਸਮੱਸਿਆ ਆ ਗਈ ਸੀਗੀ, ਹੁਣ ਗੱਭਣ ਹੈ।
ਠੀਕ ਆ ਬਾਈ।
ਮੈਂ ਬਹੁਤ ਚੰਗੀ ਮੈਂ ਆ, ਜਦੋਂ ਤਾਜੀ ਸੂਈ ਹੋਈ ਇਹਦਾ ਦੁੱਧ ਵੀ ਵਿਖਾਵਾਂਗੇ।
ਠੀਕ। ਤੇ ਆਪ ਕਿਹੜੇ ਦੀ ਆ ਬਾਈ ਇਹ?
ਆਪ ਇਹ ਸਰਕਾਰੀ ਦੀ ਆ, ਆਪਾਂ ਕਿਸੇ ਪਾਸਿਓਂ ਲਈ ਸੀਗੀ ਬਾਈ, ਤੇ ਉਹਦਾ ਦੱਸਿਆ ਨਹੀਂ ਪੂਰਾ, ਉਹ ਹੈ ਹਰਿਆਣੇ ਦੇ ਸੀਮਨ ਦੀ।
ਠੀਕ ਆ ਬਾਈ। ਇਹਦਾ ਹੀ ਬਾਈ ਫੁੱਲੇ ਤੁਸੀਂ ਦੱਸਦੇ ਸੀ ਵੀ ਸ਼ੋਆਂ ਚ ਕੰਪੀਟੀਸ਼ਨਾਂ 'ਚ ਵੀ ਲੱਗੀ ਵੀ ਆ ਨਾ।
ਹਾਂ ਹਾਂ, ਲੱਗੀ ਵੀ ਹੈ ਬਾਈ ਜੀ, ਦੁੱਧ ਬਹੁਤ ਇਹਦੇ ਥੱਲੇ।
ਠੀਕ ਆ ਜੀ। ਇਹਦੀ ਕਿੰਨੀ ਉਮਰ ਹੋ ਗਈ ਜੀ?
ਇਹ ਦੂਜਾ ਸੂਆ ਹੀ ਹੋਣਾ, ਆਪਾਂ ਇੱਕ ਹੀ ਸੂਈ ਹੋਈ ਹੈ ਬਾਈ।
ਦੂਜਾ ਸੂਆ ਹੀ
ਇੱਕ ਵਾਰੀ ਹੋਈ ਸੂਈ ਆ ਪਹਿਲਾਂ।
ਹਾਂ, ਮੁੜ ਕੇ
ਤੇ ਇਹਦੇ ਬਾਈ ਬਣਤਰ ਸਾਰੀਆਂ ਨਾਲੋਂ ਲਹਿਦੀ ਆ ਜਿਹੜੀ ਇਹਦੀ ਬਾਡੀ ਬਣਤਰ ਆ, ਪਿੱਠ ਪੁੜਾ ਗਾ। ਦਰਸ਼ਕੋ ਤੁਸੀਂ ਦੇਖ ਸਕਦੇ ਹੋ, ਬਹੁਤ ਚੌੜਾ ਪਿੱਠ ਪੁੜਾ ਇਹਦਾ।
ਉਰੇ ਹੈ
ਬਾਡੀ ਬਣਤਰ ਫੁੱਲੇ ਬਾਈ ਇਹਦੀ ਸਾਰੀਆਂ ਮੱਝਾਂ ਨਾਲੋਂ ਲਹਿਦੀ ਆ ਹਨਾ।
ਬਹੁਤ। ਹਾਂ ਹਾਂ, ਲੈਦੀ ਹੈ ਬਾਈ।
ਦਰਸ਼ਨੀ ਮੱਝ ਇਹਨੂੰ ਆਪਾਂ ਇੱਕ ਕਹਿ ਸਕਦੇ ਹਾਂ ਹਨਾ।
ਹਾਂ ਹਾਂ, ਲਾਵਾਂਗੇ ਬਾਈ, ਰੱਬ ਸੁੱਖ ਰੱਖੇ ਸੋਚ।
ਠੀਕ ਹੈ ਜੀ।
ਹਾਂ,
ਤੇ ਇਧਰਲੇ ਪਾਸੇ ਕਾਲੇ ਬਾਈ।
ਇਹ ਵੀ ਆਪਣੇ ਘਰ ਦੀ ਝੋਟੀ ਆ ਬਾਈ, ਹੁਣ ਪਹਿਲਾ ਸੂਆ ਸੂਣ ਵਾਲੀ ਆ। ਇਹਦੀ ਮਾਂ ਵੀ ਆਪਣੇ ਕੋਲੇ ਸੀਗੀ। ਇਹ ਅਰਜਨ ਦੀ ਆ, ਹਰਿਆਣੇ ਵਾਲੇ ਦੀ।
ਠੀਕ ਹੈ। ਅੱਛਾ ਜੀ। ਠੀਕ ਹੈ ਬਾਈ। ਤੇ ਇਹਦਾ ਵੀ ਦੱਸ ਦਿਓ।
ਇਹ 1470 10 ਦੀ ਝੋਟੀ ਆ, ਇੱਕ ਮਹੀਨਾ ਸੂਣ ਦਾ ਰਹਿੰਦਾਗਾ।
ਠੀਕ ਹੈ ਬਾਈ।
ਇਹ ਵੱਡੀ ਮੱਝ ਦੀ ਹੈ ਜਿਹੜੀ ਆਪਾਂ ਦੱਸਿਆ ਸੀ ਚਾਰ ਕੱਟੀਆਂ ਦਿੱਤੀਆਂ ਨੇ, ਉਹਦੀ ਹੈ।
ਅੱਛਾ ਜੀ। ਠੀਕ ਹੈ ਬਾਈ।
ਇਹ ਮਾਵਾਂ ਧੀਆਂ ਹੀ ਆ ਗਈਆਂ ਤਿੰਨੇ।
ਠੀਕ ਆ। ਆਹ ਤਿੰਨੇ ਮਾਮਾ ਧੀਆਂ ਨੇ ਬਾਈ, ਆ ਦਿਖਾ ਦਿਓ ਇਧਰਲੇ ਪਾਸੇ।
ਹਾਂ ਹਾਂ,
ਆਹ ਵੱਡੀ ਮੱਝ ਆ ਗਈ ਆਪਣੀ, ਉਧਰ ਵੱਡੀ ਮੱਝ।
ਨਹੀਂ ਉਹ ਵੱਡੀ ਮੱਝ ਆ, ਉਹ ਉਹਦੀ ਪਹਿਲੇ ਸੂਏ ਵਾਲੀ ਝੋਟੀ ਆ, ਆਹ ਬਾਅਦ ਚ ਆ, ਇੱਕ ਉਦੋਂ ਅੱਗੇ ਆ, ਇੱਕ ਉਦੋਂ ਅੱਗੇ, ਐਤਕੀ ਦਾ ਕੱਟਾ।
ਅੱਛਾ ਬਾਈ। ਠੀਕ ਆ। ਠੀਕ ਆ, ਠੀਕ ਆ ਬਾਈ।
ਹਾਂ,
ਮੰਨ ਲਓ ਜ਼ਿਆਦਾਤਰ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਹਾਡੇ ਕੋਲੇ ਘਰੋਂ ਹੀ ਬਰੀਡ ਤਿਆਰ
ਘਰ ਦੇ ਜਾਨਵਰ ਹੀ ਹੈ। ਹਾਂ, ਬਰੀਡ ਤਿਆਰ ਕੀਤੀ।
ਇਹ ਆਪਣੇ ਸਾਣ ਦੀ ਹੈ, ਭੀਮ ਦੀ, ਜਿਹੜਾ ਜਵਰਾਜ ਦਾ ਭਾਈ ਸੀ, ਆਪਾਂ ਡੇਰੇ ਲਿਆਂਦਾ ਸੀਗਾ ਵੱਡਾ ਸਾਣ,
ਹੋਈ ਵੀ ਆ। ਅੱਛਾ ਬਾਈ। ਠੀਕ ਆ ਜੀ।
ਹਾਂ, ਉਹਦੀ ਕੱਟੀ ਹੈ,
ਉਹਦੀ ਹੈ, ਘਰੋਂ ਹੀ
ਸਾਣ ਵੀ ਆਪਾਂ ਰੱਖਿਆ ਕਾਫੀ ਟਾਈਮ।
ਰੱਖਿਆ ਗਿਆ। ਸਾਨ ਵੀ ਘਰੇ ਸੀ ਆਪਣੇ ਕੋਲੇ, ਮਾਂ
ਰੱਖਿਆ ਭੀਮ।
ਠੀਕ ਹੈ ਜੀ।
ਵੀ ਘਰੇ ਖੜੀ ਹੈਗੀ।
ਠੀਕ ਹੈ ਜੀ।
ਇਹ ਦੂਜਾ ਸੂਆ ਸੂਈ ਵੀ ਆ, ਤੀਜੇ ਨੂੰ ਹੁਣ ਗੱਭਣ ਹੈ ਦੁਬਾਰੇ।
ਠੀਕ ਹੈ ਬਾਈ। ਤੇ ਵੈਸੇ ਮੱਝਾਂ ਸਾਊ ਸੀਲ ਆ ਬਾਈ ਸਾਰੀਆਂ ਹਨਾ।
ਹਾਂ, ਆਹ ਮੱਝ ਘਰ ਦੀ ਆ, ਵੱਡੀ ਮੱਝ ਆ ਬਈ, ਇਹ ਆਪਾਂ ਊਂ ਲਈ ਸੀਗੀ ਤੇ ਇਹਦੇ ਬੱਚੇ ਆ।
ਹਾਂਜੀ ਬਾਈ। ਠੀਕ ਆ। ਇਹਦੀ ਕਾਲੇ ਉਮਰ ਕਿੰਨੀ ਕੁ ਹੋ ਗਈ ਹੋਣੀ ਆ?
ਇਹ ਪੰਜ ਸੂਏ ਸੂਪੀ ਬਈ ਆਪਣੇ ਕੋਲ ਹੀ ਹੈ।
ਪੰਜੇ ਸੂਏ ਆਪਣੇ ਕੋਲੇ, ਸ਼ੁਰੂ ਦੇ ਵਿੱਚ ਆਪਣੇ ਕੋਲ ਹੀ ਆ ਮੱਝ।
ਹਾਂ, ਸ਼ੁਰੂ ਤੋਂ ਆਪਣੇ ਕੋਲੇ।
ਇਹਦਾ ਤੁਸੀਂ ਪਿੱਛੇ ਤੋਂ ਕਿਹੜੇ ਦੀ ਦੱਸਿਆ ਸੀ ਕਿ ਜਾਂ ਪੁਰਾਣੀ ਮੱਝ ਹੀ ਆ?
ਇਹਦਾ ਨਹੀਂ ਪਤਾ।
ਵੈਸੇ ਉਦੋਂ ਇੰਨਾ ਦੇਖਿਆ ਨਹੀਂ ਸੀ ਜਾਂਦਾ ਹਨਾ।
ਹਾਂ ਹਾਂ, ਉਦੋਂ ਇੰਨਾ ਉਹ ਨਹੀਂ ਸੀ, ਉਹ ਆਪਾਂ ਨੂੰ ਐ ਆ ਵੀ ਬੱਚੇ ਵਧੀਆ ਦਿੰਦੀ ਹੈਗੀ ਆਪਾਂ।
ਹਾਂ, ਆਪਣੇ ਦੇਖ ਹੀ ਲਿਆ ਸਾਰਾ ਰਿਜ਼ਲਟ ਇਹਦਾ ਅੱਗੇ ਬਾਈ।
ਹਾਂ ਦੇਖ, ਹਾਂ
ਤੇ ਇੱਕ ਆ ਗਾਂ ਰੱਖੀ ਆ ਬਾਈ।
ਹਾਂ, ਇਹ ਬੱਚੀ ਲਈ ਸੀਗੀ ਫਾਰਮ ਚੋਂ ਬਈ, ਤੇ ਛੋਟੀ ਲਿਆ ਕੇ ਪਾਲੀ ਆਪਾਂ।
ਠੀਕ ਆ ਬਾਈ। ਮੇਰਾ ਖਿਆਲ ਆ ਇਹ ਜਰਸੀ ਜੀ ਆ ਗਈ, ਵੈਸੇ ਰੰਗ ਇਹਦਾ ਬਲੈਕ ਆ ਜ਼ਿਆਦਾ ਨਹੀਂ ਤਾਂ।
ਜਰਸੀ ਚ ਆ ਬਈ। ਹਾਂ, ਬਲੈਕ ਆ ਗਿਆ, ਉਹ ਹੈ ਜਰਸੀ ਚ ਬਈ।
ਠੀਕ ਆ ਬਾਈ।
ਹਜੇ ਬਈ ਹੋਈ ਇਹ ਮੰਨ ਲਾ 7 ਕੁ ਮਹੀਨਿਆਂ ਦੀ ਹੈ ਇਹ।
ਠੀਕ ਆ ਬਾਈ।
ਹਾਂ, ਉਹ ਇਹਦੀ ਕੱਟੀ ਆ ਗਈ ਤਾਂ
ਠੀਕ ਹੈ ਜੀ।
ਉਹ ਝੋਟੀ ਦੀ ਉਹ ਕੱਟੀ ਆ 77 577 ਦੀ ਬਈ।
ਓਕੇ ਬਾਈ।
ਕੋਲੇ ਹੋ।
ਇੱਧਰ ਹੋ।
ਇਹ 77 577 ਦੀ ਕੱਟੀ ਆ ਬਾਈ।
ਠੀਕ ਹੈ ਬਾਈ।
ਤੇ ਆਪਣੀ ਉਹ ਜਿਹੜੀ ਭੀਮ ਵਾਲੀ ਝੋਟੀ ਹੈ, ਉਹਦੀ ਧੀ ਹੈਗੀ।
ਠੀਕ ਹੈ ਬਾਈ।
ਤੇ ਸਾਲ ਕੁ ਦੀ ਹੋ ਗਈ ਇਹ।
ਠੀਕ ਹੈ ਬਾਈ। ਕਾਲੇ ਬਾਈ, ਵੈਸੇ ਮੰਨ ਲਓ ਜੇ ਆਪਾਂ ਟਾਈਮ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ ਆਇਆਂ ਨੂੰ, ਸ਼ੌਂਕ ਕਦੋਂ ਤੋਂ?
ਊਂ ਤਾਂ ਬਾਈ ਆਪਾਂ ਮੁੱਢੋਂ ਹੀ ਰੱਖਦੇ ਸੀਗੇ ਕਾਫੀ ਪਸ਼ੂ, ਪਰ ਬਰੀਡ ਤੇ ਆਪਾਂ ਨੂੰ 2015 ਦੇ ਕੰਮ ਕਰਦੇ।
ਠੀਕ ਆ।
ਹਾਂ।
ਉਦੋਂ ਤੋਂ ਫਿਰ ਤੁਹਾਡਾ ਰੁਝਾਨ ਵੱਧ ਗਿਆ।
ਵੱਧ ਗਿਆ, ਹਾਂ ਬਾਈ।
ਤੇ ਹੁਣ ਜਿਵੇਂ ਮੰਨ ਲਓ ਆਪਾਂ ਪਹਿਲਾਂ ਭਰਾਵਾਂ ਨਾਲ ਗੱਲ ਕਰਕੇ ਹਟੇ ਆਂ ਵੀ ਕੰਪੀਟੀਸ਼ਨ ਵਾਲੇ ਵੀ ਤਕਰੀਬਨ ਤੁਹਾਡੇ ਕੋਲੇ ਜਾਨਵਰ ਬਾਈ ਫੂਲੇ ਵਰਗੇ ਲਿਆਉਂਦੇ ਹੀ ਰਹਿੰਦੇ ਹੋ ਬਾਈ ਤੁਸੀਂ, ਹਨਾ?
ਆਪਾਂ ਸਾਹਨ ਲਾਇਆ ਸੀ ਬਠਿੰਡੇ ਵੀ।
ਅੱਛਾ ਜੀ।
ਹਾਂ।
ਭੀਮ ਲਾਇਆ ਸੀਗਾ ਬਾਈ।
ਠੀਕ ਹੈ ਜੀ।
ਤੇ ਆ ਗਿਆ ਸੀਗਾ ਬਾਈ।
ਅੱਛਾ ਜੀ।
ਹਾਂ।
ਕਈ ਮੇਲਿਆਂ ਦਾ ਜੇਤੂ ਸੀਗਾ।
ਠੀਕ ਹੈ ਬਾਈ।
ਯੁਵਰਾਜ ਦਾ ਭਾਈ ਡੇਰੇ ਲਿਆਂਦਾ ਸੀ ਸਰਸਾ।
ਠੀਕ ਹੈ ਬਾਈ।
ਕਰਮਵੀਰ।